ਆਹ ਕੋਠੀ ਰੱਬ ਨੇ ਬਣਾਈ ਜੇ ਸਾਢੇ ਤਿੰਨ ਕਰੋੜ ਰੋਸ਼ਨਦਾਨ ਲਾਇਆ, ਜਿਹੜੇ ਸਰੀਰ ਤੇ ਕੇਸ ਆ, ਆ ਮੁੱਛਾਂ ਤੇ ਭਰਵੱਟੇ ਜਿਹੜੇ ਕਿਸੇ ਗੱਲੋਂ ਲਾਏ, ਅੱਖਾਂ ਤੇ ਆ, ਐਵੇਂ ਥੋੜਾ ਬਣਾਤੀ। ਸਾਡੀ ਕੋਠੀ ਦਾ ਕੋਈ ਸੀਸਾ ਭੰਨ ਦੇ ਤੇ ਗਲ ਪੈ ਜਾਂਦੇ ਆ, ਕਹਿੰਦੇ ਸਾਬਤ ਸੂਰਤ ਰੱਬ ਬਣਾਈ, ਬੇਈਮਾਨ ਨੇ ਭੰਨ ਗਵਾਈ। ਬਾਣੀ ਦੇ ਰਹਿਤਨਾਮੇ ਸ਼ਬਦ ਆ ਵੀ ਆਹ ਕੋਠੀ ਰੱਬ ਨੇ ਬਣਾਈ, ਇਹਨੂੰ ਸਾਢੇ ਤਿੰਨ ਕਰੋੜ ਰੋਸ਼ਨਦਾਨ ਲਾਇਆ ਉਹਨੇ ਕੇਸ, ਨੌ ਨਾਥ ਛੇ ਜਤੀ ਚੁਰਾਸੀ ਸਿੱਧ ਬਵੰਜਾ ਵੀਰ, ਸਾਰੇ ਕੇਸਾਂ ਧਾਰੀ। ਆਖੋ ਸਤਨਾਮ। ਕੋਈ ਉੱਠ ਕੇ ਕਹਿ ਦੇ ਬਾਬਾ ਜੀ ਗਲਤ ਆ, ਮੈਂ ਮਾਫੀ ਮੰਗੂ। ਕੋਈ ਵੀ ਪੈਗੰਬਰ ਕੇਸਾਂ ਸਵਾਸਾਂ ਤੋਂ ਬਿਨਾਂ ਨਹੀਂ ਰਿਹਾ। ਮਹਾਰਾਜ ਸਾਹਿਬ ਕਹਿੰਦੇ ਸਾਢੇ ਤਿੰਨ ਕਰੋੜ ਰੋਮ ਤੇ ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਆ ਕੋਠੀ ਆ ਗਏ, ਇਹਨੂੰ ਸਾਢੇ ਤਿੰਨ ਕਰੋੜ ਰੋਸ਼ਨਦਾਨ ਲਾਇਆ, ਜਿਹੜੇ ਰੋਮ ਇਹਨਾਂ ਰਾਹੀਂ ਹਵਾ ਅੰਦਰ ਜਾ ਰਹੀ, ਪੱਖਾ ਚੱਲਦਾ ਨਾ, ਇਹਨਾਂ ਰਾਹੀਂ ਗਰਮੀ ਅੰਦਰ ਜਾਣੀ ਜਦੋਂ ਅੱਗ ਸੇਕਣੀ ਸਿਆਲ 'ਚ। ਇਹ ਦਾਤੇ ਨੇ ਕੋਠੀ ਇੰਨੀ ਪਿਆਰੀ ਬਣਾਈ ਪਰ ਡੰਡ ਲਾ ਕੇ ਸੁੱਟਤੀ ਅੱਜ। ਆਖੋ ਸਤਨਾਮ। ਛੱਡਿਆ ਹੀ ਕੋਈ ਬੂਹਾ ਪਾਰੀ ਨਹੀਂ ਕਹਿ ਲੋ। ਸਾਢੇ ਤਿੰਨ ਕਰੋੜ ਰੋਸ਼ਨਦਾਨ ਜਿਹੜਾ ਉੱਕਾ ਹੀ ਡਾਤਾ।